ਦਾ ਪ੍ਰੋਗਰਾਮ ਚੱਲਦਾ, ਉੱਥੇ ਵੀ ਦੇਖ ਸਕਦੇ ਹੋ। ਸ਼੍ਰੋਮਣੀ ਨਿਸ਼ਕਾਮ ਗੁਰਸਿੱਖੀ ਪ੍ਰਚਾਰ ਸੁਸਾਇਟੀ ਜਿੱਥੇ ਇਹ ਉਪਰਾਲਾ ਕਰਦੇ ਨੇ, ਅਸੀਂ ਵੀ ਇਹਨੂੰ ਕਿਹਾ ਵੀ ਜਿੱਥੇ ਸਾਡੀ ਹਾਜ਼ਰੀ ਦੀ ਲੋੜ ਹੁੰਦੀ ਹੈ, ਅਸੀਂ ਜ਼ਰੂਰ ਹਾਜ਼ਰੀ ਭਰ ਕੇ ਜਾਵਾਂਗੇ। ਸੋ ਇਹਨਾਂ ਦੇ ਨਾਲ ਅਸੀਂ ਵੀ ਸੇਵਾ ਕਰਦੇ ਰਹਿੰਦੇ ਹਾਂ, ਕਿਉਂਕਿ ਪ੍ਰੋਗਰਾਮ ਤਾਂ ਚੱਲਦੇ ਰਹੇ ਨੇ, ਪਰ ਸੇਵਾ ਦਾ ਸਬੱਬ ਨਾਲ ਸਮਾਂ ਮਿਲਿਆ ਕਰਦਾ ਹੈ। ਸੋ ਉਹ ਵੀ ਤਤਪਰ ਰਹਿੰਦੇ ਨੇ, ਕਿਉਂਕਿ ਇਹ ਵੀ ਆਪਣਾ ਸਭ ਕੁਝ ਘਰ ਛੱਡ ਕੇ ਆਉਂਦੇ ਨੇ। ਹੁਣ 3-4 ਦਿਨ ਤੁਹਾਡੇ ਆਏ ਨੇ ਬਾਬਾ ਸਤਨਾਮ ਸਿੰਘ, ਇਹਦਾ ਵੀ ਪਰਿਵਾਰ ਹੈ ਘਰ, ਪਰ ਇਹਨੂੰ ਕੌਮ ਦਾ ਇਹਨਾਂ ਨੂੰ ਦਰਦ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਬਾਣੀ ਦੇ ਲੜ ਲਾਓ, ਬਾਣੀ ਬਾਣੇ ਦੇ ਧਾਰਨੀ ਹੋ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਜੀ, ਅਗਲਾ ਜੋ ਪ੍ਰੋਗਰਾਮ ਹੈ, ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਬੰਸ ਸਿੰਘ ਜੀ ਕੰਦੋਲਾ, ਸਾਬਕਾ SGPC member, ਜਿਨ੍ਹਾਂ ਨੇ ਆਪਣੇ ਗੁਰੂ ਘਰਾਂ ਦੀਆਂ ਸੇਵਾਵਾਂ ਨਿਭਾਈਆਂ ਨੇ, ਉਹ ਆਪ ਦੇ ਰੂਬਰੂ ਹੋਣਗੇ। ਉਹਨਾਂ ਕੋਲੋਂ ਉਹਨਾਂ ਦੇ ਜੋ ਬਚਨ ਹੈ ਗੁਰਸਿੱਖੀ ਦੇ ਲਈ ਆਪਣੇ ਬੱਚਿਆਂ ਨੂੰ ਪ੍ਰੇਰਣਾ ਕਰਨ ਦੀ ਆਪਣਾ ਸਾਂਝਾ ਪਾਉਣਗੇ। ਜਥੇ ਨੂੰ ਬਖਸ਼ੋ ਛੁੱਟੀਆਂ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਸੀਲਾ ਸਾਹਿਬ ਜੀ ਦਾ ਗੋਲਡ ਮੈਡਲਿਸਟ ਇੰਟਰਨੈਸ਼ਨਲ ਢਾਡੀ ਜਥਾ ਬਲਵੀਰ ਸਿੰਘ ਰਸੀਲਾ ਜੀ, ਚਮਕੌਰ ਸਾਹਿਬ ਵਾਲੇ ਜਥੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆ ਨਗਰ ਵਿੱਚ ਪਹੁੰਚ ਕਰਕੇ ਭਾਈ ਜੈ ਸਿੰਘ ਖਲਕਟ ਦਾ ਜੋ ਇਤਿਹਾਸ ਆਪ ਜੀ ਨੂੰ ਸਰਵਣ ਕਰਾਇਆ ਹੈ। ਕਾਹਦੇ ਪਿੱਛੇ? ਇੱਕ ਤਮਾਕੂ ਦੀ ਪੰਡ ਚੁੱਕਣ ਨਾ ਕਰ ਕਰਕੇ ਆਪਣੀ ਟੀਕਾ ਲੁਹਾ ਲਈ ਪਰਿਵਾਰ ਸਮੇਤ। ਸੋ ਆਪਾਂ ਵੀ ਤਮਾਕੂ ਤੋਂ ਦੂਰ ਰਹੀਏ। ਮਹਾਰਾਜ ਕਹਿੰਦੇ ਜਿਹੜਾ ਤਮਾਕੂ ਛਕਦਾ ਉਹਦੇ ਹੱਥ ਦਾ ਪਾਣੀ ਲਈਏ ਤਾਂ ਦਾਰੂ ਪੀਣ ਦੇ ਬਰਾਬਰ ਹੈ। ਦਾਰੂ ਪੀਣ ਦੇ ਆਪਾਂ ਦਾਰੂ ਛਕ ਨਹੀਂ, ਨਸ਼ਾ ਪੱਤਾ ਨਹੀਂ ਕਰਨਾ, ਚਾਹੇ ਤਮਾਕੂ ਹੈ ਚਾਹੇ ਦਾਰੂ ਹੈ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਨਾ, ਨਸ਼ੇ ਤੋਂ ਦੂਰ ਰਹਿਣਾ ਹੈ।
ਬਰਾਬਰ।
ਤੇ ਸਾਡੇ ਐਕਸ਼ਨ ਸਾਹਿਬ ਥਰਮਲ ਕਲੋਨੀ ਤੋਂ, ਉਹ ਵੀ ਇੱਥੇ ਪਹੁੰਚ ਰਹੇ ਨੇ ਥੋੜ੍ਹੇ ਜਿਹੇ ਸਮੇਂ 'ਚ। ਸਾਰਾਵਾਨ ਸਿੰਘ ਕੰਦੋਲਾ ਸਾਹਿਬ ਪਹੁੰਚ ਚੁੱਕੇ ਨੇ, ਸਰਟੀਫਿਕੇਟਾਂ ਤੇ ਸਾਈਨ ਕਰ ਰਹੇ ਨੇ ਤੇ ਬੱਚਿਆਂ ਨੂੰ ਸਰਟੀਫਿਕੇਟ ਵੀ ਤਕਸੀਮ ਕਰਨੇ ਨੇ। ਤੇ ਮਾਸਟਰ ਨਿਸ਼ਾਨ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਸੰਗਤ ਨਾਲ ਪੌਣੇ 5 ਕੁ ਮਿੰਟ ਦਾ ਵਿਚਾਰ ਸਾਂਝੇ ਕਰਨ। ਮਾਸਟਰ ਨਿਸ਼ਾਨ ਸਿੰਘ ਜੀ, ਉਹਨਾਂ ਨੇ ਕੈਂਪ ਕਿਹੋ ਜਿਹਾ ਲੱਗਿਆ, ਕਿਵੇਂ ਆਇਆ? ਮਾਸਟਰ ਨਿਸ਼ਾਨ ਸਿੰਘ ਜੀ ਆ ਜਾਣ, 2 ਮਿੰਟ, 5 ਮਿੰਟ ਸੰਗਤ ਨਾਲ ਵਿਚਾਰ ਸਾਂਝੇ ਕਰਨ ਜੀ ਮਾਸਟਰ ਨਿਸ਼ਾਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਜੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ। ਬੱਚਿਆਂ ਦਾ ਹੀ ਖਾਸ ਕਰਕੇ, ਜਿਨ੍ਹਾਂ ਨੇ ਅੱਜ ਕੱਲ੍ਹ ਬੱਚੇ ਆਲੇ ਦੁਆਲੇ ਖੇਡਦੇ ਰਹਿੰਦੇ ਹਨ, ਜਿਹੜੇ ਬੱਚੇ ਇੱਥੇ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਸਤਨਾਮ ਸਿੰਘ ਜੀ ਦਾ, ਆਪਣੇ ਭਾਈ ਸਾਹਿਬ SGPC member ਆਏ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇਹਨਾਂ ਦਾ ਉਪਰਾਲਾ ਵੀ ਬਹੁਤ ਵਧੀਆ ਹੈ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਹੈ।
ਤੇ ਕੁਛ ਸਮਾਂ, ਚਲੋ ਸਮਾਂ ਨਾ 3 ਦਿਨ ਵੈਸੇ ਘੱਟ ਸੀਗਾ, 5, 7, 10 ਦਿਨ ਘੱਟ ਤੋਂ ਘੱਟ ਚਾਹੀਦੇ ਨੇ ਬੱਚਿਆਂ ਨੂੰ ਜੋ ਚੰਗੀ ਸਿੱਖਿਆ ਮਿਲ ਸਕੇ।
ਝਾੜ ਸਾਹਿਬ ਕਿੰਨੇ ਦਿਨ ਲਾਏ ਮਾਸਟਰ ਜੀ ਆਪਾਂ ਨੇ?
ਚਲੋ ਤੇ 11 ਦਿਨ ਸੀ, ਹਾਂਜੀ।
ਪਿਛਲੇ ਸਾਲ ਝਾੜ ਸਾਹਿਬ 11 ਦਿਨ,
ਅਸੀਂ ਤਾਂ ਹੀ ਕਹਿੰਦੇ ਵੀ ਸਰ ਟਾਈਮ ਥੋੜ੍ਹਾ ਹੋਰ ਚਾਹੀਦਾ ਸੀ।
ਉੱਥੇ ਇੱਥੇ ਪਿੰਡ ਦੇ 4-5 ਬੱਚੇ ਗਏ, ਇਹ 3 ਦਿਨ ਵੀ 5 ਦਿਨ ਦੇ ਬਰਾਬਰ ਹੋ ਗਏ।
ਫਿਰ ਵੀ ਆਪਣੇ ਬੱਚੇ ਜਿਹੜੇ ਆ ਨਾ, ਸੰਖਿਆ ਫਿਰ ਦੇਖੀ ਆ ਕਾਫੀ ਜ਼ਿਆਦਾ, ਇਸ ਕਰਕੇ ਤਾਂ ਵੀ ਤੁਹਾਡਾ ਵੀ ਧੰਨਵਾਦ ਜਿਹੜਾ ਟਾਈਮ ਕੱਢਿਆ ਤੁਸੀਂ। ਅਤੇ ਅੱਗੋਂ ਤੋਂ ਵੀ ਜੇ ਕੋਈ ਪ੍ਰੋਗਰਾਮ ਲਿਖੋਗੇ, ਇਸ ਲਈ ਮਤਲਬ ਥੋੜ੍ਹੇ ਦਿਨ ਵੱਧ ਰੱਖਿਆ ਕਰੋ, ਠੀਕ ਹੈ ਜੀ।
ਤੁਹਾਡੇ 3 ਦਿਨ 5 ਦਿਨ ਦੇ ਬਰਾਬਰ ਹੋ ਗਏ, ਇੱਕ ਦਿਨ ਦੋ ਸ਼ਿਫਟਾਂ ਸੀ।
ਇਹਨਾਂ ਗੱਲਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਨਿਸ਼ਾਨ ਸਿੰਘ ਦਾ ਬਹੁਤ ਧੰਨਵਾਦ। ਜੋਗਿੰਦਰ ਸਿੰਘ ਨੂੰ ਬੇਨਤੀ ਹੈ ਕਿ ਦੋ ਸ਼ਬਦ ਸੰਗਤ ਨਾਲ ਸਾਂਝੇ ਕਰਨ। ਭਾਈ ਜੋਗਿੰਦਰ ਸਿੰਘ ਜੀ, ਇਹ ਵੀ ਸਾਡੀ ਸੁਸਾਇਟੀ ਦੇ ਮੈਂਬਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਸੰਗਤਾਂ ਜੋ ਇੱਥੇ ਪਹੁੰਚੇ ਹਨ, ਇਤਿਹਾਸਕ ਗੁਰਦੁਆਰਾ ਚਰਨ ਛੋਹ ਪ੍ਰਾਪਤ ਗੁਰਦੁਆਰਾ ਇਮਲੀ ਸਾਹਿਬ ਵਿਖੇ, ਸਾਰੀਆਂ ਸੰਗਤਾਂ ਦਾ ਧੰਨਵਾਦ। ਖਾਸ ਕਰਕੇ ਗਿਆਨੀ ਸਤਨਾਮ ਸਿੰਘ ਜੀ ਵੈਦ, ਉਹ ਦਵਾਈਆਂ ਦਾ ਕੰਮ ਵੀ ਕਰਦੇ ਹਨ, ਦੇਸੀ ਦਵਾਈਆਂ ਵੀ ਦਿੰਦੇ ਹਨ। ਸੋ ਜੇ ਕਿਸੇ ਨੂੰ ਕੋਈ ਵੀ ਕਿਸਮ ਦੀ ਬਿਮਾਰੀ ਉਹਦਾ ਵੀ ਇਲਾਜ ਕਰਦੇ ਹਨ। ਸੋ ਇਸ ਪਾਸੇ ਬੱਚਿਆਂ ਨੂੰ ਜੋੜਨ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਗਰ ਵਿੱਚ ਜਿੱਦਾਂ ਵੀ ਬੱਚਿਆਂ ਨੂੰ ਆਪਾਂ ਮੋੜਦੇ ਹਾਂ, ਉਸ ਦਾ ਮੋੜ ਸਕਦੇ ਹਨ। ਜਿੱਦਾਂ ਮਾਸਟਰ ਨਿਸ਼ਾਨ ਸਿੰਘ ਨੇ ਕਿਹਾ ਕਿ ਸਮਾਂ ਬਹੁਤ ਘੱਟ ਆ, ਪਰ ਇਹਨਾਂ ਨੇ ਥੋੜ੍ਹੇ ਸਮੇਂ ਵਿੱਚ ਹੀ ਬਹੁਤਾ ਕੁਛ ਕਰਨ ਦੀ ਇਹਨਾਂ ਨੇ ਆਪਣੇ ਵੱਲੋਂ ਬਹੁਤ ਉਪਰਾਲਾ ਕੀਤਾ। ਬੱਚਿਆਂ ਨੂੰ ਬਹੁਤ ਇਹਨਾਂ ਨੇ ਜੋ ਸਿੱਖੀ ਨਾਲ ਜੋੜਨ ਦਾ ਉਪਰਾਲਾ ਕੀਤਾ, ਇਸ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਾਬਕਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਬੰਸ ਸਿੰਘ ਜੀ ਕੰਦੋਲਾ ਇੱਥੇ ਸਭ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਉਹਨਾਂ ਨੂੰ ਜੀ ਆਇਆਂ ਆਖਦੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋਸਾਇਟੀ ਦੇ ਆਪਣੇ ਜੋ ਇਹਨਾਂ ਬਣਿਆ ਹੈ ਗੁਰਮਤਿ ਸਮਾਗਮ ਜੋ ਕਰਾਉਂਦੇ ਹਨ, ਉਹਨਾਂ ਦੇ ਚੇਅਰਮੈਨ ਸਾਹਿਬ ਹਨ। ਸੋ ਉਹਨਾਂ ਦਾ ਇੱਥੇ ਪਹੁੰਚਣ ਦੇ ਨਗਰ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ ਕਹਿੰਦੇ ਹਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਅਗਲਾ ਪ੍ਰੋਗਰਾਮ ਭਾਈ ਸਤਨਾਮ ਸਿੰਘ ਜੀ ਵੱਲੋਂ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੇਰੇ ਜਥੇਦਾਰ ਸਾਹਿਬ ਸਰਟੀਫਿਕੇਟ ਸਾਈਨ ਕਰ ਦਿਓ, ਸਾਈਨ ਕਰਾ ਲਓ ਸਰਟੀਫਿਕੇਟ ਇੱਧਰ।
ਬੋਲ ਭਾਈ ਤੂੰ ਵੀ ਕੁਛ।
ਜਥੇਦਾਰ ਸਾਹਿਬ ਸਰਟੀਫਿਕੇਟ ਇੱਧਰ ਕਰ ਦਿਓ, ਸਰਟੀਫਿਕੇਟ ਇਹਨਾਂ ਕੋਲ ਕੰਦੋਲਾ ਸਾਹਿਬ ਸਾਈਨ ਕਰ ਦਿਓ। ਤੇ ਕਿਸੇ ਨੇ ਇੱਧਰ ਬੀਬੀਆਂ ਵਿੱਚੋਂ ਕਿਸੇ ਨੇ ਵਿਚਾਰ ਸਾਂਝੇ ਕਰਨੇ ਹੋਣ, ਬੀਬੀਆਂ ਨੂੰ ਸਟੇਜ ਪਰ ਆਉਣ ਦਾ ਮੌਕਾ ਦਿੱਤਾ ਜਾਂਦਾ। ਬੀਬੀਆਂ ਨੂੰ, ਕਿਸੇ ਬੀਬੀ ਨੇ ਭਾਈ ਬੋਲਣਾ ਹੈ? ਕਿਸੇ ਬੀਬੀ ਨੇ ਕੋਈ ਵਿਚਾਰ ਸਾਂਝੇ ਦੇਣੇ, ਆਪਣਾ ਸੁਝਾਅ ਦੇਣਾ ਕਿਸੇ ਬੀਬੀ ਨੇ? ਮਾਈਕ ਤੇ ਆ ਕੇ ਕਿਸੇ ਨੇ ਸਪੀਚ ਕਰਨੀ ਹੈ ਜੀ? ਚਲੋ, ਕਿਸੇ ਬੱਚੇ ਨੇ?
ਚਲੋ ਤੇ
ਸ਼ਬਦ ਬੋਲਣਾ ਬੋਲ ਲਓ।
ਨਹੀਂ ਹੁਣ ਜਦ ਬੱਚਿਆਂ ਨੇ ਕੋਈ ਜਿਹੜਾ ਨੇ ਇਹਨਾਂ ਤੋਂ ਬਿਨਾਂ ਜਿਹਨਾਂ ਪਹਿਲਾਂ ਗਾ ਲਏ, ਉਹਨਾਂ ਤੋਂ ਬਿਨਾਂ ਕੋਈ ਬੀਬੀਆਂ 'ਚ ਕੋਈ? ਚਲੋ ਠੀਕ। ਤੇ ਸਾਡੇ ਐਕਸ਼ਨ ਸਾਹਿਬ ਥਰਮਲ ਕਲੋਨੀ ਤੋਂ ਆ ਰਹੇ ਨੇ, ਉਹਨਾਂ ਦੇ ਆਉਣ ਤੇ ਉਹਨਾਂ ਕੋਲ ਸਰੋਪੇ ਵੀ ਨੇ ਤੇ ਉਹਨਾਂ ਨੇ ਵੀ ਪਹੁੰਚਣਾ ਹੈ। ਤੇ ਮੈਂ ਹੁਣ ਸਰਵੰਸ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਸਰਟੀਫਿਕੇਟ ਸਾਈਨ ਕਰਨ ਤੋਂ ਬਾਅਦ ਸੰਗਤ ਨਾਲ ਵਿਚਾਰ ਸਾਂਝੇ ਕਰਨਗੇ। ਤੇ ਹਰਪੂਰ ਸਿੰਘ ਗਿਆਨੀ ਜੀ ਸੰਗਤ ਨਾਲ ਵਿਚਾਰ ਸਾਂਝੇ ਕਰ ਲੈਣ ਸਟੇਜ ਪਰ ਆ ਕੇ। ਗਿਆਨੀ ਹਰਪੂਰ ਸਿੰਘ ਜੀ। ਬੱਚਿਓ ਦੱਸੋ ਗਿਆਨੀ ਜੀ ਦਾ ਕੀ ਨਾਂ ਹੈ?
ਹਰਪੂਰ ਸਿੰਘ ਜੀ।
ਦੁਬਾਰਾ ਬੋਲੋ।
ਸਰਦਾਰ ਹਰਪੂਰ ਸਿੰਘ ਜੀ।
ਹਾਂਜੀ, ਗਿਆਨੀ ਜੀ ਆਓ ਜੀ, ਵਿਚਾਰ ਸਾਂਝੇ ਕਰੋ। ਐਸਜੀਪੀਸੀ ਤੋਂ ਚਮਕੌਰ ਸਾਹਿਬ ਤੇ ਆਉਣਾ ਸੀ, ਮੈਨੇਜਰ ਸਾਹਿਬ ਨੇ ਆ ਨਹੀਂ ਸਕੇ, ਕੋਈ ਰੁਝੇਵੇਂ ਪੈ ਗਏ ਨੇ, ਉਹਨਾਂ ਵੱਲੋਂ ਹਾਜ਼ਰੀ ਲਵਾਉਣਗੇ ਹਰਪੂਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਾਰੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਭਰੀ ਹੈ ਤੇ ਬੱਚਿਆਂ ਨੇ ਜੋ ਗੁਰਬਾਣੀ ਦੀ ਸੰਥਿਆ ਲਈ ਬਾਬਾ ਸਤਨਾਮ ਸਿੰਘ ਜੀ, ਜੋ ਕਈ ਕਾਫੀ ਸਮੇਂ ਤੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਹਨ, ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦੇ ਨਾਲ ਜੋੜਦੇ ਹਨ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਇੱਥੇ ਵੀ ਉਹਨਾਂ ਨੇ ਬਹੁਤ ਵਧੀਆ ਮਿਹਨਤ ਲਗਨ ਦੇ ਨਾਲ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦੇ ਨਾਲ ਜੋੜਿਆ ਅਤੇ ਉਹਨਾਂ ਨੂੰ ਸਤਿਗੁਰੂ ਜੀਆਂ ਦੇ ਜੋ ਜੀਵਨ ਜਾਂਚ ਇਤਿਹਾਸ ਦੇ ਨਾਲ ਜਾਣੂ ਕਰਵਾਇਆ। ਸੋ ਜੋ ਵੀ ਸੱਜਣ ਆਏ ਤੇ ਜਿਨ੍ਹਾਂ ਨੇ ਵੀ ਗੁਰਦੁਆਰਾ ਸਾਹਿਬ ਵਿੱਚ ਹਾਜ਼ਰੀ ਭਰੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਿਆ ਕਰੋ ਜੀ, ਤਾਂ ਜੋ ਉਤਸ਼ਾਹ ਮਿਲ ਸਕੇ, ਬੱਚਿਆਂ ਨੂੰ ਪਿਆਰ ਮਿਲ ਸਕੇ ਤੇ ਬੱਚੇ ਗੁਰਬਾਣੀ ਦੇ ਨਾਲ ਜੁੜ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ 2 ਮਿੰਟ ਵਾਸਤੇ ਗੁਰਨਾਮ ਸਿੰਘ ਜੀ ਤੁਹਾਡੇ ਨਾਲ ਵਿਚਾਰ ਪੇਸ਼ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਆਪਣੇ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜੋ ਪ੍ਰੋਗਰਾਮ ਆਪਣੇ ਪਿੰਡ ਵਿੱਚ ਉਲੀਕਿਆ ਗਿਆ ਸੀ, ਲੇਕਿਨ ਮੈਂ ਤਾਂ ਸਭ ਤੋਂ ਪਹਿਲਾਂ ਕਹਿ ਚੁੱਕਿਆ ਸੀ ਵੀ ਯਾਨੀ ਕਿ 3 ਦਿਨ ਬਹੁਤ ਘੱਟ ਹੁੰਦੇ ਆ, ਪਰ ਜਿਹੜੇ 3 ਦਿਨ ਘੱਟ ਸੀ, ਪਰ ਇਹਨਾਂ ਭਾਈ ਸਤਨਾਮ ਸਿੰਘ ਜੀ ਨੇ ਉਹਨੂੰ ਡਬਲ ਸ਼ਿਫਟ ਲਾ ਕੇ 5 ਦਿਨ ਵਰਗਾ ਪ੍ਰੋਗਰਾਮ ਕਰ ਦਿੱਤਾ। ਬੱਚਿਆਂ ਨੂੰ ਬਹੁਤ ਵਧੀਆ ਇਹਨਾਂ ਨੇ ਢੰਗ ਤਰੀਕੇ ਨਾਲ ਪੜ੍ਹਾਇਆ, ਗੁਰਮੁਖੀ ਵੀ ਪੜ੍ਹਾਈ ਅਤੇ ਵਰਨਮਾਲਾ ਬਾਰੇ ਵੀ ਦੱਸਿਆ ਅਤੇ ਬਾਣੀਆਂ ਬਾਰੇ ਵੀ ਇਹਨਾਂ ਨੂੰ ਸੰਥਿਆ ਦਿੱਤੀ ਗਈ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇਸ ਦੇ ਨਾਲ ਹੀ ਭਾਈ ਹਰਬੰਸ ਸਿੰਘ ਕੰਦੋਲਾ ਜੋ ਇਹ ਸੁਸਾਇਟੀ ਦੇ ਚੇਅਰਮੈਨ ਹਨ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਸਾਡੇ ਢਾਡੀ ਜਥਾ ਗੋਲਡ ਮੈਡਲਿਸਟ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਇਹੋ ਜਿਹੇ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ। ਬੱਚਿਆਂ ਦੇ ਨਾਲ ਉਹਨਾਂ ਦੇ ਮਾਪੇ ਵੀ ਇਸ ਤਰ੍ਹਾਂ ਆਉਣ, ਉਹਨਾਂ ਨੂੰ ਵੀ ਪਤਾ ਲੱਗੇ, ਕਿਉਂਕਿ ਜਿਵੇਂ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਚੱਲਦਾ, ਉਹਨਾਂ ਤੋਂ ਉਹ ਕੋਹੜ ਤੋਂ ਬਚਣ ਲਈ ਇਹ ਆਪਾਂ ਉਪਰਾਲੇ ਕੀਤੇ ਗਏ ਹਨ। ਬੱਚਿਆਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਭਾਈ ਹਰਬੰਸ ਸਿੰਘ ਜੀ ਕੰਦੋਲਾ SGPC ਸਾਬਕਾ ਮੈਂਬਰ ਅਤੇ ਸੁਸਾਇਟੀ ਦੇ ਚੇਅਰਮੈਨ ਸਾਹਿਬ ਤੁਹਾਡੇ ਸਨਮੁਖ ਹੋ ਕੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਨਗਰ ਨਿਵਾਸੀਆਂ ਨੇ ਮਿਲ ਕੇ ਜਿਹੜੀ ਸ਼੍ਰੋਮਣੀ ਨਿਸ਼ਕਾਮ ਗੁਰਸਿੱਖ ਪ੍ਰਚਾਰ ਸੁਸਾਇਟੀ ਪੰਜਾਬ ਧਰਮ ਪ੍ਰਚਾਰ ਦੇ ਵਿੱਚ ਲੱਗੀ ਹੋਈ ਹੈ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਵਧੀਆ ਸਹਿਯੋਗ ਦਿੱਤਾ ਹੈ, ਜਿਹੜਾ ਕਿ ਅੱਜ ਦਾ ਸਮਾਂ ਮੰਗ ਕਰਦਾ ਹੈ। ਅੱਜ ਸਾਡਾ ਜਿਹੜੀ ਪੰਜਾਬ ਦੀ ਧਰਤੀ ਹੈ, ਜਿਹੜਾ ਵੀ ਕਿਤੇ ਕੋਈ ਦੁਨੀਆ ਦੇ ਵਿੱਚ ਘੁੰਮ ਕੇ ਆਇਆ ਹੈ ਤਾਂ ਉਹ ਕਹਿੰਦਾ ਹੈ ਕਿ ਪੰਜਾਬ ਸਾਰਿਆਂ ਨਾਲੋਂ ਵਧੀਆ ਹੈ। ਇੱਥੋਂ ਦੇ ਲੋਕ, ਇੱਥੋਂ ਦਾ ਰਹਿਣ ਸਹਿਣ, ਇੱਥੋਂ ਦਾ ਆਪਸੀ ਮੇਲ ਜੋਲ ਸਾਰੀ ਦੁਨੀਆ ਨਾਲੋਂ ਵਧੀਆ ਹੈ, ਕਿਉਂਕਿ ਉਹਦਾ ਕਾਰਨ ਹੈ ਕਿ ਇਹ ਧਰਤੀ ਉਹਨਾਂ ਪੀਰ ਪੈਗੰਬਰਾਂ ਦੀ ਹੈ, ਉਹਨਾਂ ਗੁਰੂਆਂ ਦੀ ਹੈ, ਜਿਨ੍ਹਾਂ ਨੇ ਕੌਮ ਦੇ ਲਈ, ਧਰਮ ਦੇ ਲਈ ਆਪਣੇ ਸਰਬੰਸ ਵਾਰਤੇ। ਜੇ ਆਪਾਂ ਨਿਗਾਹ ਮਾਰੀਏ, ਜਿਹੜਾ ਆਪਾਂ ਅੱਜ ਜੁੜ ਕੇ ਇੱਥੇ ਬੈਠੇ ਹਾਂ, ਇਹ ਉਹਨਾਂ ਗੁਰੂਆਂ ਦੀ ਕੁਰਬਾਨੀ ਦੀ ਉਹ ਦੇਣ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਿੱਖੀ ਪ੍ਰਚਾਰ, ਸਿੱਖੀ ਨਾਲ ਜੋੜਨਾ ਔਰ ਸਮਾਜਿਕ ਗੱਲਾਂ ਕਰਨੀਆਂ, ਪੜ੍ਹਾਈ ਦੀਆਂ ਗੱਲਾਂ ਵੀ ਕਰਨੀਆਂ ਨਾਲ, ਇਹ ਉਹਨਾਂ ਗੁਰੂਆਂ ਦੀ ਕੁਰਬਾਨੀਆਂ ਦੀ ਦੇਣ ਹੈ। ਗੁਰਦੁਆਰਾ ਸਾਹਿਬ ਦੀ ਇੰਨੀ ਵਧੀਆ ਇਮਾਰਤ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਨਗਰ ਨਿਵਾਸੀਆਂ ਨੇ ਉਹਨਾਂ ਗੁਰੂਆਂ ਦੀ ਯਾਦ 'ਚ ਬਣਾਈ ਹੈ ਔਰ ਇਹਨਾਂ ਇਮਾਰਤਾਂ ਦਾ ਲਾਹਾ ਲੈਣ ਦਾ ਆਹੀ ਢੰਗ ਹੈ ਜਿਸ ਤਰ੍ਹਾਂ ਤੁਸੀਂ ਜੁੜ ਕੇ ਬੈਠੇ ਹੈ। ਜਦੋਂ ਵੀ ਕਿਤੇ ਇਹੋ ਜਿਹਾ ਮੌਕਾ ਮਿਲਦਾ ਹੈ ਤਾਂ ਜ਼ਰੂਰ ਬੱਚਿਆਂ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ ਇੱਥੇ ਸਮਾਂ ਦੇਣਾ ਚਾਹੀਦਾ, ਕਿਉਂਕਿ ਹੁਣੇ ਹੁਣੇ ਤੁਸੀਂ ਢਾਡੀ ਜਥੇ ਵੱਲੋਂ ਭਾਈ ਸ਼ਮਸ਼ੇਰ ਸਿੰਘ ਹੋਰਾਂ ਨੇ ਕਿੰਨੀਆਂ ਵਧੀਆ ਇਤਿਹਾਸਕ ਗੱਲਾਂ, ਵਾਰਾਂ ਢਾਡੀ ਰੂਪ ਦੇ ਵਿੱਚ ਆਪਾਂ ਨੂੰ ਸੁਣਾਈਆਂ ਹੈ। ਇਹ ਕੋਈ ਛੋਟੀ ਗੱਲ ਨਹੀਂ ਹੈ। ਗੁਰੂਆਂ ਨੇ ਵੀ ਜਦੋਂ ਜੰਗਾਂ ਲੜੀਆਂ ਧਰਮ ਦੇ ਲਈ, ਸਮਾਜ ਦੇ ਲਈ, ਕੌਮ ਦੇ ਲਈ, ਐਸੇ ਤਰ੍ਹਾਂ ਵਾਰਾਂ ਸੁਣ ਕੇ ਹੀ ਆਪਣੇ ਅੰਦਰ ਸਿੱਖੀ ਦਾ ਜਜ਼ਬਾਤ ਭਰਿਆ ਔਰ ਐਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਸਾਨੂੰ ਮਾਣ ਹੈ, ਅਸੀਂ ਸੁਣਦੇ ਹੁੰਦੇ ਹਾਂ ਬਾਹਰਲੇ ਪਿੰਡਾਂ ਦੇ, ਪੰਜਾਬ ਦੇ ਹੋਰ ਨਗਰਾਂ ਦੇ ਢਾਡੀਆਂ ਦੇ ਪਿੰਡ, ਲੇਕਿਨ ਇਹ ਜਿਹੜਾ ਸਾਡਾ ਜਥਾ ਹੈ ਸਾਡੇ ਜ਼ਿਲ੍ਹੇ ਦੀ ਬਹੁਤ ਵੱਡੀ ਸ਼ਾਨ ਹੈ।
ਸਾਰੇ ਪਾਸੇ।
ਚਮਕੌਰ ਸਾਹਿਬ ਇਲਾਕੇ ਦੀ ਇੱਕ ਬਹੁਤ ਵੱਡੀ ਦੇਣ ਹੈ ਜਿਹੜੇ ਅੱਜ ਅਸੀਂ ਇਹਨਾਂ ਨੂੰ ਵਾਰਾਂ ਦੇ ਰਾਹੀਂ ਸੁਣਦੇ ਹਾਂ। ਔਰ ਇਹ ਚੀਜ਼ਾਂ ਇਹਨਾਂ ਬੱਚਿਆਂ ਦੇ ਵਿੱਚ ਵੀ ਜਾਣੀਆਂ, ਬੱਚਿਆਂ ਦੇ ਵਿੱਚ ਲੈ ਕੇ ਜਾਣ ਦਾ ਢੰਗ ਵੀ ਆਹੀ ਹੈ। ਜੇ ਅਸੀਂ ਕੋਈ ਪ੍ਰਚਾਰ ਦੀ ਗੱਲ ਕਰਦੇ ਹਾਂ, ਇਹੋ ਜਿਹੇ ਢਾਡੀ ਕਥਾ ਵਾਲੇ ਸਾਡੇ ਵਿੱਚ ਆ ਕੇ ਸਾਨੂੰ ਆਪਣੇ ਗੁਰੂਆਂ ਬਾਰੇ, ਸਾਨੂੰ ਆਪਣੇ ਜੀਵਨ ਬਾਰੇ ਚਾਨਣਾ ਪਾਉਂਦੇ ਹੈ, ਤਾਂ ਸਮਝੋ ਅਸੀਂ ਬੜੇ ਹੀ ਕਿਸਮਤ ਵਾਲੇ, ਜਿਹੜਾ ਕਿ ਅੱਜ ਸਮਾਂ ਮੰਗ ਕਰਦਾ, ਕਿਉਂਕਿ ਹਰ ਸਟੇਜ ਤੇ ਤੁਸੀਂ ਨੈੱਟ ਨੂੰ ਖੋਲ੍ਹ ਕੇ ਦੇਖਦੇ ਆ ਕਿ ਨਸ਼ਿਆਂ ਦੀ ਕਿੰਨੀ ਮਾੜੀ ਹਾਲਤ ਹੋਈ ਹੋਈ ਹੈ। ਪਹਿਲਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਸੁਣਦੇ ਸੀ ਕਿ ਸ਼ਰਾਬ ਸ਼ਰੂਬ ਦਾ ਮਾੜਾ ਮੋਟਾ ਨਸ਼ਾ ਹੁੰਦਾ ਸੀ, ਅੱਜ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਕੁ ਨਸ਼ੇ ਆ ਗਏ। ਕੋਈ ਚਿੱਟਾ ਕਹਿੰਦਾ, ਕੋਈ ਪਤਾ ਨਹੀਂ ਕਿੱਥੇ, ਸਮਝ ਦੇਖਿਆ ਵੀ ਨਹੀਂ ਕੋਈ ਅੱਜ ਤੱਕ। ਪਰ ਜਦੋਂ ਬੱਚਿਆਂ ਦਾ ਹਾਲ ਦੇਖੀਦਾ, ਜਿਹੜੇ ਬੱਚੇ ਇਹਨਾਂ ਚੀਜ਼ਾਂ ਦੇ ਵਿੱਚ ਫਸ ਗਏ ਤਾਂ ਉਹਨਾਂ ਦਾ, ਉਹਨਾਂ ਦੇ ਮਾਤਾ ਪਿਤਾ ਔਰ ਉਹਨਾਂ ਬੱਚਿਆਂ ਦਾ ਜੀਵਨ ਦੇਖ ਕੇ ਤਰਸ ਆਉਂਦਾ। ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਆਪਾਂ ਰੋਕ ਪਾਵਾਂਗੇ? ਆਹੀ ਢੰਗ ਨੇ। ਨਗਰਾਂ ਦੇ ਵਿੱਚ ਨਗਰ ਨਿਵਾਸੀ ਇਕੱਠੇ ਹੋਣ, ਇਹਦੇ ਬਾਰੇ ਵਿਚਾਰਾਂ ਕਰਨ, ਇਸੇ ਤਰ੍ਹਾਂ ਜਿਹੜੇ ਸਾਡੇ ਪ੍ਰਚਾਰਕ ਹੈ ਉਹਨਾਂ ਨੂੰ ਬੁਲਾਉਣ, ਕਿਉਂਕਿ ਇਹਨਾਂ ਸੰਸਥਾਵਾਂ ਦਾ, ਇਹਨਾਂ ਇਮਾਰਤਾਂ ਦਾ, ਗੁਰਦੁਆਰਾ ਸਾਹਿਬਾਂ ਦਾ ਸਾਨੂੰ ਤਾਂ ਹੀ ਫਾਇਦਾ ਹੈ ਜੇ ਅਸੀਂ ਇਹਨਾਂ ਦੇ ਵਿੱਚੋਂ ਕੁਝ ਸਿੱਖ ਸਕੀਏ। ਜਦੋਂ ਵੀ ਚਾਹੇ ਸੰਗਰਾਂਦ ਹੈ, ਜੇ ਕਿਤੇ ਵਿੱਚ ਨੂੰ ਮਨ ਬਣ ਗਿਆ ਵੀ ਕੋਈ ਪ੍ਰਚਾਰਕ ਬੁਲਾਉਣਾ, ਸ਼੍ਰੋਮਣੀ ਕਮੇਟੀ ਦਾ ਬੁਲਾਉਣਾ ਹੈ, ਕਤਲਗੜ੍ਹ ਸਾਹਿਬ ਤੋਂ ਬੁਲਾਉਣਾ ਹੈ, ਬੁਲਾ ਕੇ ਸੁਣੋ। ਸੁਣਨ ਦੀ ਲੋੜ ਹੈ, ਕਿਉਂਕਿ ਜਿਹੜਾ ਸਿੱਖ ਧਰਮ ਦੇ ਨਾਲ ਜੁੜਿਆ ਹੈ, ਸਿੱਖ ਹੈ ਹੀ ਸਿੱਖਣ ਦੀ ਗੱਲ ਹੈ। ਸਾਰੀ ਉਮਰ ਬੰਦਾ ਗਿਆਨ ਹੈ ਜਿਹੜਾ ਉਹਨੂੰ ਸਿੱਖਦਾ ਹੀ ਜਾਈ ਜਾਂਦਾ। ਛੋਟੀ ਉਮਰ ਤੋਂ ਲੈ ਕੇ ਬੁਢਾਪੇ ਤੱਕ ਗਿਆਨ ਪੂਰਾ ਨਹੀਂ ਹੁੰਦਾ। ਉਹ ਪੂਰਾ ਕਰਨ ਦਾ ਢੰਗ ਵੀ ਆਹੀ ਹੈ ਕਿ ਮਿਲ ਕੇ ਬੈਠੀਏ, ਸੰਗਤ ਦੇ ਵਿੱਚ ਜੁੜੀਏ, ਸੰਗਤ ਦੇ ਵਿੱਚੋਂ ਆਪਾਂ ਕੁਝ ਨਾ ਕੁਝ ਜ਼ਰੂਰ ਲੈ ਕੇ ਜਾਂਦੇ ਹਾਂ। ਜੇ ਬਹੁਤਾ ਨਹੀਂ, ਜੇ ਦੋ ਚਾਰ ਗੱਲਾਂ ਵੀ ਲੈ ਗਏ ਤਾਂ ਵੀ ਸਮਝੋ ਜਿਹੜਾ ਅਸੀਂ ਸਮਾਂ ਲਾਇਆ ਇੰਨੇ ਦਿਨ, ਉਹ ਸਾਡੇ ਲਈ ਲਾਹੇਵੰਦ ਹੈ। ਥੋੜ੍ਹਾ ਜਿਹਾ ਇੱਕ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਨਸ਼ਿਆਂ ਦੀ ਭਰਮਾਰ ਵਧੀ ਹੈ, ਇਹਦਾ ਕਾਰਨ ਜੇ ਆਪਾਂ ਦੇਖੀਏ ਮਾਸਟਰ ਜੀ, ਇਲੈਕਸ਼ਨਾਂ ਬੜੀਆਂ ਹੋਈਆਂ। ਇਲੈਕਸ਼ਨਾਂ ਜਿਹੜੀਆਂ ਜੇ ਆਪਾਂ ਇਤਿਹਾਸ ਨੂੰ ਪੜ੍ਹੀਏ ਤਾਂ ਗੁਰੂਆਂ ਨੇ ਜੰਗਾਂ ਜਿੱਤੀਆਂ ਵੀ ਹੈ ਤੇ ਜੰਗਾਂ ਹਾਰੀਆਂ ਵੀ ਹੈ।
ਫਿਰ ਲੜਦੇ ਰਹੇ। ਇਹ ਜਿਹੜੀ ਇਲੈਕਸ਼ਨ ਹੈ, ਚਾਹੇ ਪੰਚਾਇਤ ਦੀ ਹੈ, ਚਾਹੇ ਸ਼੍ਰੋਮਣੀ ਕਮੇਟੀ ਦੀ ਹੈ, ਚਾਹੇ ਐਮਪੀ ਹੈ, ਚਾਹੇ ਐਮਐਲਏ, ਚਾਹੇ ਕੋਈ ਵੀ ਹੈ, ਇਹ ਆਈ ਜਾਣੀ ਹੈ, ਜਾਈ ਜਾਣੀ ਹੈ। ਇਹੋ ਜਿਹਾ ਢੰਗ ਤਰੀਕਾ ਬਣਾਈਏ ਕਿ ਇਹਨਾਂ ਨੂੰ ਨਸ਼ਿਆਂ ਦੇ ਰਹਿਤ ਕਰੀਏ। ਮੈਂ ਇੱਕ ਦਿਨ ਆਪ ਲਾਗਦੇ ਪਿੰਡਾਂ ਦੇ ਵਿੱਚ ਇਹ ਦੇਖਿਆ, ਮੈਂ ਕਿਸੇ ਦੇ ਘਰ ਬੈਠਾ ਸੀ, ਬਾਹਰੋਂ ਘੰਟੀ ਖੜਕਾਈ, 6-7 ਬੱਚੇ 8-9 ਸਾਲ ਦੀ ਉਮਰ ਤੋਂ ਲੈ ਕੇ 15 ਸਾਲ ਦੀ ਉਮਰ ਤੱਕ ਹੋਣੇ ਆ। ਉਹਨਾਂ ਦੇ ਕੋਲ ਗੱਡੀ ਸੀ, ਉਹ ਗੱਡੀ ਦੇ ਵਿੱਚ ਬੈਠੇ, 2-3 ਬੱਚੇ ਉਤਰੇ, ਬਲਾਕ ਸੰਮਤੀ ਦੀ ਇਲੈਕਸ਼ਨ ਚੱਲਦੀ ਸੀ। ਉਹ ਬੱਚਿਆਂ ਨੇ ਲਿਆ ਕੇ ਡੱਬਾ ਰੱਖਤਾ ਘਰਦਿਆਂ ਕੋਲ। ਉਹ ਕਹਿੰਦੇ ਕੌਣ ਆ? ਕਹਿੰਦੇ ਜੀ ਵੋਟਾਂ ਵਾਲੇ ਆ। ਉਹ ਘਰਦਿਆਂ ਦੀ ਬੀਬੀ ਨੇ ਖੋਲ੍ਹ ਕੇ ਦੇਖਿਆ, ਉਹਦੇ ਵਿੱਚ ਸਾਰੀਆਂ ਚੀਜ਼ਾਂ, ਕੋਲਡ ਡਰਿੰਕ ਵੀ ਪਿਆ, ਦਾਰੂ ਵੀ ਪਈ, ਮਠਿਆਈ ਵੀ ਪਈ, ਹੋਰ ਪਤਾ ਨਹੀਂ ਕਿਹੜੀ ਕਿਹੜੀਆਂ ਚੀਜ਼ਾਂ। ਮੈਂ ਵੀ ਦੇਖ ਕੇ ਹੈਰਾਨ। ਫਿਰ ਮੈਂ ਆਪਣੇ ਮਨ ਦੇ ਵਿੱਚ ਸੋਚਿਆ ਕਿ ਜਿਹੜੇ ਬੱਚੇ ਆ ਵਿਚਾਰੇ 6-7 ਗੱਡੀ ਦੇ ਚਾਅ ਦੇ ਵਿੱਚ, ਸਕੂਟਰ ਦੇ ਚਾਅ ਦੇ ਵਿੱਚ ਵੰਡਦੇ ਫਿਰਦੇ ਆ, ਇਹਨਾਂ ਨੂੰ ਰੱਬੇ ਬਚਾਊਗਾ, ਕਿਉਂਕਿ ਕੋਈ ਸਿਆਣਾ ਬੰਦਾ ਤਾਂ ਵੰਡ ਨਹੀਂ ਸਕਦਾ ਦਾਰੂ, ਸ਼ਰਾਬ, ਨਸ਼ਾ। ਛੋਟੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ। ਉਹ ਛੋਟੇ ਬੱਚੇ ਗੱਡੀ ਸਕੂਟਰ ਚਲਾਉਣ ਦੇ ਚਾਅ ਦੇ ਵਿੱਚ ਇਹ ਦਾਰੂ ਵੰਡਦੇ ਫਿਰੂਗੇ, ਉਹ ਬੱਚਿਆਂ ਦੀ ਬਰਬਾਦੀ ਹੋ ਜਾਣੀ। ਉਹ ਬਰਬਾਦੀ ਕਰਨ ਦੇ ਵਿੱਚ ਜਿਹੜੇ ਅਸੀਂ ਲੋਕ ਇਲੈਕਸ਼ਨਾਂ ਲੜਨੇ ਵਾਲੇ ਆ, ਅਸੀਂ ਜ਼ਿੰਮੇਵਾਰ ਹਾਂ। ਇਹ ਜ਼ਰੂਰ ਤੁਸੀਂ ਸੋਚ ਕੇ ਬਹਿ ਕੇ ਵਿਚਾਰਾਂ ਕਰਕੇ ਜੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਲਾਗੂ ਕਰ ਲਓ ਤਾਂ ਨਸ਼ਾ ਉੱਥੇ ਹੀ ਖਤਮ ਹੋ ਜਾਣਾ। ਜੇ ਅਸੀਂ ਦੇਖੀਏ ਕਿ ਜਿਹੜੇ ਉੱਪਰਲੇ ਲੋਕ ਆ, ਜਿਨ੍ਹਾਂ ਨੂੰ ਪੈਸਾ ਬਣਦਾ ਹੈ, ਉਹਨਾਂ ਨੇ ਤਾਂ ਟੇਢੇ ਮੇਢੇ ਵਿੰਗੇ ਕੋਈ ਚੋਰ ਮੋਰੀਆਂ ਦੇ ਰਾਹੀਂ ਇਹ ਕੰਮ ਕਰੀ ਜਾਣਾ, ਕਿਉਂਕਿ ਜਿਹੜਾ ਪੈਸੇ ਦੇ ਪਿੱਛੇ ਪੈ ਗਿਆ ਉਹ ਫਿਰ ਪੈਸਾ ਪੂਰਾ ਨਹੀਂ ਆਉਂਦਾ, ਉਹ ਲਾਲਚ ਪੈ ਜਾਂਦਾ ਹੈ ਔਰ ਸਾਡੀ ਕੌਮ ਦੀ, ਸਾਡੇ ਧਰਮ ਦੀ ਔਰ ਸਾਡੇ ਬੱਚਿਆਂ ਦੀ ਬਰਬਾਦੀ ਹੁੰਦੀ ਚਲੇ ਜਾਂਦੀ ਹੈ। ਆਓ ਰਲ ਕੇ ਆਪਾਂ ਇਹ ਹਿੱਸਾ ਪਾਈਏ ਔਰ ਜ਼ਰੂਰ ਅੱਜ ਜੋ ਤੁਸੀਂ ਇਹਨਾਂ ਨੇ ਭਾਈ ਸਤਨਾਮ ਇਹਨਾਂ ਨੇ ਪ੍ਰੋਗਰਾਮ ਕੀਤਾ ਹੈ, ਇਹ ਬੱਚਿਆਂ ਦੇ ਲਈ ਹੈ। ਬੱਚਿਆਂ ਨੂੰ ਜਿਹੜੀ ਸਿੱਖਿਆ ਦੇਣੀ ਹੈ, ਜਿਹੜੇ ਬੱਚਿਆਂ ਨੇ ਛੋਟੀ ਉਮਰ ਦੇ ਵਿੱਚ ਇਹ ਸਿੱਖਿਆ ਲੈ ਲਈ ਤਾਂ ਫਿਰ ਜ਼ਰੂਰ ਭਾਈ ਸ਼ਮਸ਼ੇਰ ਸਿੰਘ ਵਰਗੇ ਢਾਡੀ ਜਥੇ ਪੈਦਾ ਹੋਣਗੇ, ਚੰਗੇ
ਬੋਲੇ ਸੋ ਨਿਹਾਲ।
ਸ਼੍ਰੀ ਅਕਾਲ।
ਚੰਗੇ ਕਥਾਵਾਚਕ ਪੈਦਾ ਹੋਣਗੇ, ਚੰਗੇ ਪਾਠੀ ਪੈਦਾ ਹੋਣਗੇ, ਜਿਨ੍ਹਾਂ ਦੀ ਲੋੜ ਹੈ। ਇਹ ਲੋੜ ਆਪਣੇ ਨਗਰਾਂ ਦੇ ਵਿੱਚੋਂ ਹੀ ਪੂਰੀ ਹੋਵੇ ਤਾਂ ਜ਼ਰੂਰ ਅਸੀਂ ਇਹ ਧਰਤੀ ਨੂੰ ਚਾਰ ਚੰਦ ਲਾ ਸਕਦੇ ਹਾਂ। ਇਹ ਧਰਤੀ ਜਿੱਥੇ ਆਪਾਂ ਰਹਿੰਦੇ ਹਾਂ, ਕੋਈ ਛੋਟੀ ਗੱਲ ਨਹੀਂ। ਜਿੰਨੇ ਚਮਕੌਰ ਸਾਹਿਬ ਦੇ ਆਲੇ ਦੁਆਲੇ, ਇਹ ਜੰਡ ਸਾਹਿਬ ਦੇ ਆਲੇ ਦੁਆਲੇ ਲੋਕ ਰਹਿੰਦੇ ਆ, ਉਹ ਭਾਗਾਂ ਵਾਲੇ ਆ। ਕਿੱਥੇ ਤੋਂ ਲੋਕ ਟਰਾਲੀਆਂ ਵਿੱਚ ਚੱਲ ਕੇ ਮੱਥਾ ਟੇਕਣ ਆਉਂਦੇ ਆ, ਬਾਹਰਲੀ ਦੁਨੀਆ ਤੇ ਆਉਂਦੇ ਆ, ਔਰ ਤੁਸੀਂ ਕਿਸਮਤ ਵਾਲੇ ਆ ਕਿ ਇੱਥੇ ਤੁਰ ਕੇ ਚਲੇ ਜਾਣਾ ਇਸ ਧਰਤੀ ਦੇ ਉੱਤੇ ਚਮਕੌਰ ਸਾਹਿਬ।
ਜੰਡ ਸਾਹਿਬ, ਤੁਹਾਡੇ ਤਾਂ ਪਿੰਡ ਦੇ ਵਿੱਚ ਘਰ 'ਚ ਗੰਗਾ ਹੈ ਕਿ ਇੱਥੇ ਦੇ ਚਰਨ ਪਏ ਹੋਏ ਆ ਗੁਰੂਆਂ ਦੇ, ਕਿੱਡੀ ਬੜੀ ਚੀਜ਼ ਹੈ। ਔਰ ਤੁਸੀਂ ਕਿੰਨੇ ਭਾਗਾਂ ਵਾਲੇ ਹੈ ਕਿ ਤੁਸੀਂ ਇੱਥੇ ਰਹਿੰਦੇ ਹੋ, ਤੁਹਾਨੂੰ ਇੱਥੇ ਰਹਿਣ ਦਾ ਮੌਕਾ ਮਿਲਿਆ ਹੋਇਆ, ਕਿਸਮਤ ਵਾਲੇ। ਮੈਨੂੰ ਕੱਲ੍ਹ ਹੀ ਇੱਕ ਭੱਕੂ ਮਾਜਰੇ ਦਾ ਬੰਦਾ ਮਿਲਿਆ, ਉਹਨਾਂ ਦਾ ਬੱਚਾ ਇੰਗਲੈਂਡ 'ਚ ਗਿਆ ਹੋਇਆ ਸੀ। ਉਹ ਬੱਚਾ ਕੇਸਾਧਾਰੀ ਸੀ, ਜਦੋਂ ਜਾ ਕੇ ਉੱਥੇ ਰੁਕਿਆ, ਉਹਦਾ ਕੋਈ ਰਹਿਣ ਦਾ ਪ੍ਰਬੰਧ ਨਾ ਹੋਵੇ। ਸ਼ਾਮ ਵੇਲੇ ਕਿਤੇ ਤੁਰਦਾ ਫਿਰਦਾ ਸੀ ਉੱਥੇ ਬਾਜ਼ਾਰ ਦੇ ਵਿੱਚ, ਕਿਸੇ ਨੇ ਪੁੱਛਿਆ, ਕਾਕਾ ਕਿੱਥੋਂ ਆਏ ਆ? ਉਹ ਕਹਿੰਦਾ ਜੀ ਮੈਂ ਚਮਕੌਰ ਸਾਹਿਬ ਤੋਂ। ਉਹ ਕਹਿੰਦਾ ਮੇਰੇ ਬੱਚੇ ਦੇ ਉਹਨਾਂ ਨੇ ਪੈਰੀਂ ਹੱਥ ਲਾਇਆ ਇੰਗਲੈਂਡ ਵਾਲਿਆਂ ਨੇ, ਜਿਹੜਾ ਉੱਥੇ ਗੁਰਸਿੱਖ ਮਿਲਿਆ, ਤੇ ਕਹਿੰਦੇ ਦੱਸੋ ਕੋਈ ਦਿੱਕਤ ਤਾਂ ਨਹੀਂ ਹੈ? ਉਹ ਕਹਿੰਦੇ ਜੀ ਹਾਲੇ ਸਾਡਾ ਰਹਿਣ ਦਾ ਪ੍ਰਬੰਧ ਨਹੀਂ ਹੋਇਆ। ਕਹਿੰਦਾ ਆਜੋ ਮੇਰੇ ਘਰ ਆਜੋ, ਜਿੱਦਣ ਤੁਹਾਡਾ ਰਹਿਣ ਦਾ ਪ੍ਰਬੰਧ ਹੋ ਗਿਆ ਤਾਂ ਮਤਲਬ ਤੁਸੀਂ ਮੇਰੇ ਕੋਲ ਤੇ ਚਲੇ ਗਏ। ਲਾ ਲਓ, ਐਡੀ ਬੜੀ ਸਿੱਖੀ ਦੇ ਵਿੱਚ ਸ਼ਕਤੀ, ਕੇਸਾਂ ਦੇ ਵਿੱਚ ਐਡੀ ਵੱਡੀ ਸ਼ਕਤੀ ਹੈ ਕਿ ਇਹਨਾਂ ਦੀ ਪਛਾਣ ਜਿੱਥੇ ਵੀ ਕਿਤੇ ਕੋਈ ਦੁਨੀਆ 'ਚ ਵੱਸਦਾ ਹੈ, ਉਹਨਾਂ ਨੂੰ ਦੇਖਦਾ ਫਿਰਦਾ, ਲੱਭਦਾ ਫਿਰਦਾ। ਧੰਨ ਸਾਡੀ ਮਾਤਾ ਗੁਜਰੀ, ਜਿਨ੍ਹਾਂ ਨੇ ਕੌਮ ਦੇ ਲਈ ਆਪਣਾ ਪਰਿਵਾਰ ਹੀ ਵਾਰਤਾ, ਆਪਣਾ ਸਰਬੰਸ ਵਾਰਤਾ। ਅੱਜ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਦੇ ਸਦਕੇ ਇੱਥੇ ਜੁੜ ਕੇ ਬੈਠੇ, ਸਿੱਖਿਆ ਲੈਂਦੇ ਹਾਂ। ਧੰਨਵਾਦੀ ਹਾਂ ਅਸੀਂ ਇਹਨਾਂ ਸੁਸਾਇਟੀ ਦੇ ਮੈਂਬਰਾਂ ਦੇ, ਜਿਨ੍ਹਾਂ ਨੇ ਸਾਡੇ ਨਾਲੋਂ ਵੀ ਚਾਰ ਡਿੱਗਾਂ ਅੱਗੇ ਚੱਲ ਕੇ ਉਪਰਾਲਾ ਕੀਤਾ ਹੋਇਆ। ਢਾਡੀ ਜਥੇ ਨੂੰ ਵੀ, ਭਾਈ ਸਤਨਾਮ ਸਿੰਘ ਨਾਲ ਵੀ। ਆਪਾਂ ਨੂੰ ਤਾਂ ਸਹਿਯੋਗ ਦੀ ਲੋੜ ਹੈ। ਜਦੋਂ ਵੀ ਕਿਤੇ ਕਿਸੇ ਨਗਰ ਦੇ ਵਿੱਚ ਇਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਸਾਰਾ ਕੰਮ ਇਹਨਾਂ ਨੇ ਆਪਣੇ ਆਪ ਕਰਨਾ। ਤੁਸੀਂ ਤਾਂ ਇੱਕ ਬੱਚਿਆਂ ਨੂੰ ਨਾਲ ਲਿਆ ਕੇ ਸੁਣਨਾ ਹੈ ਔਰ ਨਾਲ ਬੈਠਣਾ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਸੋ ਵਾਹਿਗੁਰੂ ਮਿਹਰ ਕਰੇ, ਸਾਨੂੰ ਸ਼ਕਤੀ ਦੇਵੇ ਸ਼ਬਦ ਨਾਲ ਜੁੜਨ ਦੀ, ਬਾਣੀ ਨਾਲ ਜੁੜਨ ਦੀ, ਸੰਗਤ ਦੇ ਵਿੱਚ ਬੈਠਣ ਦੀ। ਜੇ ਤੁਸੀਂ ਇਹ ਧਾਰਨਾ ਮਨ ਦੇ ਵਿੱਚ ਸੋਚ ਲਈ, ਫਿਰ ਇਹ ਆਪੇ ਵੱਧਦੀ ਜਾਈ ਜਾਂਦੀ ਹੈ। ਕੋਈ ਵੀ ਚੀਜ਼ ਤੁਸੀਂ ਮਨ 'ਚ ਸੋਚ ਲਓ, ਵਾਹਿਗੁਰੂ ਅੱਗੇ ਅਰਦਾਸ ਕਰੀ ਜਾਓ, ਉਹ ਤੁਸੀਂ ਪ੍ਰਾਪਤੀ ਵਾਲੇ ਪਾਸੇ ਨੂੰ ਆਪੇ ਵੱਧਦੇ ਜਾਈ ਜਾਂਦੇ। ਸਾਰਾ ਕੁਝ ਐਸੇ ਗੁਰੂ ਦੇ ਲੜ ਲੱਗ ਕੇ ਹੀ ਮਿਲਦਾ, ਸ਼ਬਦ ਨਾਲ ਜੁੜ ਕੇ ਹੀ ਮਿਲਦਾ। ਜਥੇ ਨੇ ਹੁਣੇ ਗੁਰੂ ਦੀ ਗੋਦ ਦੀ ਗੱਲ ਕੀਤੀ ਸੀ, ਇਹ ਗੋਦ ਹੈ ਗੁਰੂ ਗ੍ਰੰਥ ਸਾਹਿਬ, ਜਿਹੜਾ ਇਹਦੇ ਨਾਲ ਜੁੜਿਆ ਹੋਇਆ ਹੈ, ਸ਼ਬਦ ਨਾਲ ਜੁੜਿਆ ਹੋਇਆ ਹੈ, ਉਹਨੂੰ ਫਿਰ ਸ਼ਬਦ ਪੜ੍ਹ ਪੜ੍ਹ ਕੇ ਹੀ ਵਿੱਚੋਂ ਚੀਜ਼ਾਂ ਲੱਭੀ ਜਾਂਦੀਆਂ। ਆਪਣੇ ਗੁਰੂਆਂ ਨੇ ਪਹਿਲੇ ਗੁਰੂ ਤੋਂ ਲੈ ਕੇ 10ਵੇਂ ਗੁਰੂ ਤੱਕ ਇੱਕ ਇੱਕ ਲਾਈਨ ਆਪਣੇ ਜੀਵਨ ਬਾਰੇ ਲਿਖਤੀ। ਜੇ ਔਖੀ ਘੜੀ ਹੈ, ਇੱਥੇ ਔਖੀ ਘੜੀ ਹੈ, ਲਾਈਨਾਂ ਪੜ੍ਹ ਲਓ, ਸਾਨੂੰ ਸਹਾਰਾ ਮਿਲ ਜਾਂਦਾ। ਜੇ ਖੁਸ਼ੀ ਵਾਲੀ ਹੈ, ਖੁਸ਼ੀ ਵਾਲੀਆਂ ਲਾਈਨਾਂ ਪੜ੍ਹ ਲਓ ਤਾਂ ਖੁਸ਼ੀ 'ਚ ਵਾਧਾ ਹੋ ਜਾਂਦਾ। ਕਿੱਡੀ ਬੜੀ ਚੀਜ਼, ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਭੱਜਣ ਦੀ ਲੋੜ ਨਹੀਂ, ਕਿਤੇ ਪੁੱਛਣ ਦੀ ਲੋੜ ਨਹੀਂ। ਲਾਈਨ ਪੁੱਛ ਲੈਣੀ ਵੀ ਕਿਹੜੀ ਲਾਈਨ ਹੈ, ਉਹ ਖੋਲ ਕੇ ਲਾਈਨ ਪੜ੍ਹ ਲੈਣੀ ਹੈ, ਲਓ ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਸੋ ਵਾਹਿਗੁਰੂ ਸਾਡੇ ਉੱਤੇ ਮਿਹਰ ਕਰੇ ਕਿ ਸਾਨੂੰ ਇਹ ਜਿਹੜੀਆਂ ਸਾਡੀਆਂ ਸੁਸਾਇਟੀਆਂ ਗੁਰਸਿੱਖੀ ਜੀਵਨ ਨਾਲ ਜੋੜਨ ਵਾਲੀਆਂ ਬਣੀਆਂ ਹੋਈਆਂ, ਇਹਨਾਂ ਨੂੰ ਹੋਰ ਸ਼ਕਤੀ ਦੇ ਕਿ ਜਾ ਕੇ ਧਰਮ ਪ੍ਰਚਾਰ ਕਰਨ, ਧਰਮ ਦੇ ਨਾਲ ਜੋੜਨ। ਔਰ ਜ਼ਰੂਰ ਜਿਹੜੇ ਸਾਡੇ ਉਪਰਾਲੇ ਜਾਂਦੇ।